ਭਗਤੋ, ਭਗਤੀ ਦਾ ਕਿਹੜਾ ਰੰਗ?
ਸੁੱਚ ਔਨ ਕਰੋ, ਬੰਦ ਹੋਇਆ।
ਮਿੱਤਰੋ, ਮੈਨੂੰ ਦਿਓ ਜਨਾਈਆ, ਕਿਹੜੀ ਸੇਜ ਸੁਹਾਏ ਪਲੰਗ, ਆਸਣ ਕਾਵਣ ਵਡਿਆਈਆ। ਕਿਹੜਾ ਨਾਦ ਵਜਾਏ ਮਰਦੰਗ, ਕਰੇ ਕੀ ਸੁਣਵਾਈਆ। ਕਿਹੜੀ ਧਾਰ ਜਾਏ ਲੰਘ, ਆਪਣਾ ਰੂਪ ਬਦਲਾਈਆ। ਕਿਸ ਵਿਧ ਕਰੇ ਖੁਸ਼ੀ ਬੰਦ ਬੰਦ, ਬੰਦਗੀ ਕੀ ਸਮਝਾਈਆ। ਕਿਹੜਾ ਗਾਵੇ ਛੰਦ, ਟੋਲਾ ਗਮ ਅਥਾਈਆ। ਜਿਸ ਨਾਲ ਨਾ ਬੁੱਲ੍ਹ ਹਿੱਲਣ ਨਾ ਦੰਦ, ਰਸਨਾ ਦੀ ਲੋੜ ਰਹੇ ਨਾ ਰਾਈਆ। ਕਰ ਪ੍ਰਕਾਸ਼ ਕਰਾਂ ਕੇ ਬਿਨ ਸੂਰਜ ਚੰਦ, ਨੂਰ ਨਰਾਨਾ ਇੱਕ ਚਮਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਪਰਦਾ ਆਪ ਉਠਾਈਆ। ਗੰਗਾ ਕਹੇ ਨਾਰਦਾ, ਭਗਤੀ ਦੀ ਕਿਹੜੀ ਲੋੜ, ਲੋੜੀਂਦੇ ਸਾਜਣ ਧਿਆਨ ਲਗਾਈਆ। ਅੰਤਰ ਨਿਰੰਤਰ ਨਾਲ ਪ੍ਰਭੂ ਦੇ ਜੋੜ, ਜੁਗਤੀ ਜਗਤ ਨਾ ਕੋਏ ਵਖਾਈਆ। ਬਿਨਾ ਕਦਮਾਂ ਤੂੰ ਪ੍ਰੇਮ ਦੀ ਆਸ਼ਾ ਨਾਲ ਦੌੜ, ਭਜਨਾ ਬਾਹੋ ਦਾਈਆ। ਬਿਨਾ ਮੰਜ਼ਲ ਤੂੰ ਤੱਕ ਅਗੰਮੀ ਪੌੜ, ਬਿਨਾ ਕਦਮਾਂ ਕਦਮ ਉਠਾਈਆ। ਉਹ ਲੇਖਾ ਪੂਰਾ ਕਰਨ ਆਇਆ, ਜਿਸ ਨੂੰ ਵੇਦ ਵਿਆਸ ਕਿਹਾ ਬ੍ਰਾਹਮਣ ਗੋੜ। ਪਾਰ ਬ੍ਰਹਮ ਅਗੰਮ ਅਥਾਈਆ, ਜੋ ਹਰ ਘਟ ਅੰਦਰ ਜਾਵੇ ਵੋੜ, ਮੇਲ ਮਿਲਾਵਾ ਕਰੇ ਚਾਈ ਚਾਈਆਂ। ਜੋ ਜੋ ਵੇਖਣ ਹਾਰਾ ਰੀਠਾ ਮੀਠਾ ਕੋੜ, ਹਰ ਘਟ ਅੰਦਰ ਧਿਆਨ ਲਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਸੰਗ ਆਪ ਬਣਾਈਆ। ਨਾਰਦ ਕਹੇ ਭਗਤੀ ਆਦ ਜੁਗਾਦੀ ਵਿੱਚ ਜਗ, ਜਗ ਜੀਵਨ ਦਾਤੇ ਦਿੱਤੀ ਵਡਿਆਈਆ। ਭਗਤਾਂ ਨਾਲੋਂ ਹੋਵੇ ਨਾ ਕਦੇ ਅਲੱਗ, ਵੱਖਰਾ ਗ੍ਰਹਿ ਨਾ ਕੋਇ ਬਣਾਈਆ। ਜਗਤ ਤ੍ਰਿਸ਼ਨਾ ਮੇਟੇ ਅੱਗ, ਮਾਇਆ ਮਮਤਾ ਮੋਹ ਚੁਕਾਈਆ। ਕੂੜ ਕਰਿਆੜ ਦੀ ਪਾਰ ਕਰਾਏ ਹੱਦ, ਨਭ ਨਭ ਦਾ ਡੇਰਾ ਢਾਈਆ। ਸਤ ਸੱਚ ਸੁਣਾਏ ਛੰਦ, ਟੋਲਾ ਇੱਕੋ ਤੁਰਦਾ ਮਾਹੀਆ। ਸੰਤ ਸਹੇਲੇ ਗੁਰੂ ਗੁਰੂ ਚੇਲੇ, ਸੱਚ ਦੁਆਰੇ ਲੈ ਸੱਦ। ਸੱਦ ਦੇਵੇ ਥਾਉ ਥਾਈਆਂ। ਪ੍ਰੇਮ ਪਿਆਰ ਪ੍ਰੀਤੀ ਧਾਰ ਪਿਆਵੇ ਮਦ, ਮਧੁਰ ਧੁਨ ਸੁਣਨ ਕੋਇ ਨਾ ਪਾਈਆ। ਮੇਲ ਮਿਲਾਏ ਸ਼ਬਦ ਗਮੀ ਨਦ, ਅਨਹਦ ਨਾਦੀ ਨਾਦ ਦ੍ਰਿੜਾਈਆ। ਸੱਚ
ਜਿਸ ਦਾ ਇਹ ਉੱਪਰਲੀ ਲਾਈਨ।
ਜਿਸ ਦੇ ਪਿਆਰ ਵਿੱਚ ਦੀਪਕ ਜੋਤੀ ਜਾਏ ਜਗ, ਕਾਇਆ ਮਾਟੀ ਕਾਇਆ ਵਜੂਦ ਕਰੇ ਰੁਸ਼ਨਾਈਆ। ਮੇਲ ਮਿਲਾਏ ਸੁਰੇ ਸਰਵੰਗ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਖਲਾਈਆ। ਗੰਗਾ ਕਹੇ ਨਾਰਦਾ, ਜਿਨ੍ਹਾਂ ਨੂੰ ਮਿਲ ਜਾਏ ਪ੍ਰਭ ਆਪ, ਆਪਣੀ ਦਇਆ ਕਮਾਈਆ, ਉਹਨਾਂ ਨੂੰ ਲੋੜ ਨਹੀਂ ਕੋਈ ਜਾਪ। ਰਸਨਾ ਕਿਹੜਾ ਕਹਿਵਾ ਨਾ ਕੋਈ ਹਲਾਈਆ। ਠਾਕੁਰ ਬੰਕ ਦੁਆਰਾ ਸੁਆਏ ਬਣ ਕੇ ਤੁਰਦਾ ਬਾਪ।
ਪਿਤਾ ਪੁੱਤ ਨ ਕੋਏ ਵਡਿਆਈਆ। ਲੈਣਾ ਦੇਣਾ ਪੂਰਾ ਕਰਾਏ ਲੋਕ ਮਾਤ। ਧਰਨੀ ਧਰਤ ਧਵਲ ਧੋਲ ਆਪਣਾ ਰੰਗ ਰੰਗਾਈਆ। ਮੇਲ ਮਿਲਾਵੇ ਹੋਵੇ ਕਮਲਾ ਪਾਤ, ਪਤ ਪਰਮੇਸ਼ਰ ਮਿਲ ਕੇ ਵਜੇ ਵਧਾਈਆ। ਮਿਹਰਬਾਨ ਮਹਿਬੂਬ ਹੋ ਕੇ ਅੰਮ੍ਰਿਤ ਜਾਮ ਪਿਆਏ ਬੂੰਦ ਬੂੰਦ ਸਵਾਤ। ਤ੍ਰਿਸ਼ਨਾ ਤਿਖਾ ਦੇ ਗਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸੱਚ ਦਾ ਖੇਲ ਆਪ ਖਲਾਈਆ। ਨਾਰਦ ਕਹੇ ਮੈਂ ਕੀ ਦੱਸਾਂ ਭਗਤੀ ਬਾਤ, ਬਾਤਨ ਭੇਵ ਚੁਕਾਈਆ। ਗੰਗੋਤਰੀ ਕਹੇ ਖੇਲ ਵੇਖ ਅੱਜ ਦੀ ਰਾਤ, ਰੁੱਤੜੀ ਪ੍ਰਭ ਦੇ ਨਾਲ ਮਹਿਕਾਈਆ। ਜਿਸ ਦੀ ਭਗਤ ਸਹੇਲੇ ਅਗੰਮੀ ਜਾਤ, ਆਜਾਤੀ ਰੂਪ ਨ ਕੋਏ ਵਟਾਈਆ। ਸੋ ਪੁਰਖ ਅਕਾਲਾ ਦੀਨ ਦਿਆਲਾ ਵੇਖਣ ਹਾਰਾ ਦਾਤ। ਬਸਤ ਅਮੋਲਕ, ਬਸਤ ਅਮੋਲਕ ਅਮੁੱਲ ਆਪ ਵਰਤਾਈਆ। ਬਿਨ ਨੇਤਰ ਲੋਚਨ ਨੈਣਾ ਜਨ ਭਗਤਾਂ ਅੰਦਰ ਰਿਆ ਝਾਕ। ਪਰਦਾ ਪਰਦਿਆਂ ਵਿੱਚੋਂ ਉਠਾਈਆ, ਬੰਦ ਕੁਆੜੀ ਖੋਲ ਕੇ ਤਾਕ, ਬਜਰ ਕਵੱਟੀ ਕੁੰਡਾ ਲਾਈਆ। ਅੰਮ੍ਰਿਤ ਦੇ ਕੇ ਬੂੰਦ ਸਵਾਤ, ਕਲਯੁਗ ਅਗਨੀ ਅੱਗ ਬੁਝਾਈਆ। ਸਖਾ ਸਹੇਲਾ ਹੋ ਕੇ ਪੁੱਛੇ ਬਾਤ, ਵੇਖਣ ਹਾਰਾ ਥਾਉ ਥਾਈਆਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਸੱਚ ਦਾ ਰੰਗ ਆਪ ਰੰਗਾਈਆ। ਨਾਰਦ ਕਹੇ ਜਨ ਭਗਤੋ, ਮੈਨੂੰ ਆ ਗਈ ਯਾਦ ਪੁਰਾਣੀ ਖਬਰ। ਬੇਖਬਰੋ ਦਿਆਂ ਸੁਣਾਈਆ, ਬਿਨਾ ਕੰਨਾਂ ਤੂੰ ਸੁਣੋ ਧੁਨ ਮੁਦਰ। ਜੋ ਮਧੁਸੂਦਨ ਦਾ ਮਾਲਕ ਰਿਆ ਸੁਨਾਈਆ। ਜਰਾ ਨਿਗਾਹ ਮਾਰੋ ਆਪਣੇ ਬਦਨ, ਤਤਵ ਤਤ ਫੋਲ ਫਲਾਈਆ।
ਤੁਹਾਡਾ ਆਤਮਾ ਨਿਰਗੁਣ ਤਾਰ, ਅਨਮੁੱਲਾ ਰਤਨ, ਕੀਮਤ ਜਗਤ ਨਾ ਕੋਇ ਰਖਾਈਆ। ਜਿਸ ਦਾ ਇੱਕੋ ਘਾਟ, ਇੱਕੋ ਪੱਤਣ, ਤਟ ਇੱਕੋ ਇੱਕ ਸੁਹਾਈਆ। ਜਿੱਥੇ ਗੰਗਾ ਗੋਦਾਵਰੀ ਜਮਨਾ, ਸਰਸਵਤੀ ਮਿਲ ਕੇ ਚਾਰੇ ਬਸਣ, ਵੱਖਰੀ ਵੰਡ ਨਾ ਕੋਈ ਵੰਡਾਈਆ। ਮੈਂ ਹੁਕਮ ਹਕੀਕੀ ਆਇਆ ਦੱਸਣ, ਸੱਚ ਸੱਚ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਹਰ ਜਨ ਸਾਚੇ ਆਪ ਤਰਾਈਆ। ਬਾਣੀ ਪੜ੍ਹਦਿਆਂ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ, ਸੱਚੇ ਪਾਤਸ਼ਾਹ ਦੇ ਚਰਨਾਂ ਪਾਸ, ਹਰ ਸੰਗਤ ਦੇ ਚਰਨਾਂ ਮਾਫੀ ਦਾ ਜਾਚਕ ਆਂ, ਜੈਕਾਰੇ ਦਾ ਆਪ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।